ਜੀ ਵੀਡੀਓ ਵੇਖ ਰੱਖਿਆ ਸਭ ਨੂੰ ਜੀ ਆਇਆਂ। ਲੈ ਕੇ ਹਾਜ਼ਰ ਹਾਂ ਅੱਜ ਦੀ ਵੱਡੀ ਖਬਰ। ਖਬਰ ਨੂੰ ਅੰਤ ਤੱਕ ਜ਼ਰੂਰ ਵੇਖਣਾ। ਜਿਨ੍ਹਾਂ ਵੀਰਾਂ ਭੈਣਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰਨਾ। ਸ਼ੁਰੂਆਤ ਕਰਦੇ ਹਾਂ ਅੱਜ ਦੀ ਵੱਡੀ ਖਬਰ। ਭਾਰਤੀ ਖਿਡਾਰੀ ਨੇ ਇੰਗਲੈਂਡ ਦੀ ਧਰਤੀ ਤੇ ਮਚਾਈ ਹਲਚਲ। ਇਸ ਸਮੇਂ ਭਾਰਤ ਦੀਆਂ ਕਈ ਟੀਮਾਂ ਇੰਗਲੈਂਡ ਦੌਰੇ ਤੇ ਹਨ। ਮੁੱਖ ਟੀਮ ਤੋਂ ਇਲਾਵਾ ਮਹਿਲਾ ਟੀਮ, ਅੰਡਰ 19 ਟੀਮ ਅਤੇ ਕਈ ਭਾਰਤੀ ਖਿਡਾਰੀ ਕਾਊਂਟੀ ਟੀਮਾਂ ਵਿੱਚ ਵੀ ਖੇਡ ਰਹੇ ਹਨ। ਇਹਨਾਂ ਵਿੱਚੋਂ ਮੁੰਬਈ ਇਮਰਜਿੰਗ ਟੀਮ ਵੀ ਇੱਕ ਅੰਗਰੇਜ਼ੀ ਟੀਮ ਦੇ ਖਿਲਾਫ ਮੈਚਾਂ ਵਿੱਚ ਹਿੱਸਾ ਲੈ ਰਹੀ ਹੈ, ਜਿੱਥੇ ਨੌਜਵਾਨ ਖਿਡਾਰੀ ਮਸ਼ੀਰ ਖਾਨ ਨੇ ਬੱਲੇ ਨਾਲ ਕਮਾਲ ਕਰ ਦਿੱਤਾ ਹੈ। ਮਸ਼ੀਰ ਖਾਨ ਨੇ ਲਗਾਤਾਰ ਤਿੰਨ ਮੈਚਾਂ ਵਿੱਚ ਸੈਂਕੜਾ ਜੜ ਕੇ ਸਭ ਦਾ ਧਿਆਨ ਖਿੱਚਿਆ ਹੈ। ਆਖਰੀ ਮੈਚ ਫਰਬੋ UCE ਵਿਰੁੱਧ ਸੀ, ਜਿਸ ਵਿੱਚ ਉਸ ਨੇ 116 ਗੇਂਦਾਂ ਤੇ 102 ਦੌੜਾਂ ਬਣਾਈਆਂ, ਜਿਸ ਦੌਰਾਨ 14 ਚੌਕੇ ਅਤੇ ਇੱਕ ਛੱਕਾ ਵੀ ਲਾਇਆ। ਮਸ਼ੀਰ ਨੇ ਨਾ ਸਿਰਫ ਬੱਲੇ ਨਾਲ ਬਲਕਿ ਗੇਂਦ ਨਾਲ ਵੀ ਵਧੀਆ ਪ੍ਰਦਰਸ਼ਨ ਕੀਤਾ। ਇੰਗਲੈਂਡ ਦੌਰੇ ਦੇ ਪਹਿਲੇ ਮੈਚ ਵਿੱਚ ਨਿਊਆਰਕਸ਼ਾਇਰ ਸੈਕੰਡ 11 ਵਿਰੁੱਧ ਮਸ਼ੀਰ ਨੇ 127 ਗੇਂਦਾਂ ਤੇ 123 ਦੌੜਾਂ ਬਣਾਈਆਂ ਅਤੇ 6 ਵਿਕਟਾਂ ਵੀ ਲਈਆਂ। ਦੂਜੇ ਮੈਚ ਵਿੱਚ ਉਸ ਨੇ 127 ਗੇਂਦਾਂ ਤੇ 125 ਦੌੜਾਂ ਬਣਾਈਆਂ ਅਤੇ ਕੁੱਲ 16 ਵਿਕਟਾਂ ਪਹਿਲੀ ਪਾਰੀ, ਚਾਰ ਦੂਜੀ ਪਾਰੀ ਆਪਣੇ ਨਾਮ ਕੀਤੀਆਂ। IPL 2025 ਵਿੱਚ ਮਸ਼ੀਰ ਨੂੰ ਵਧੇਰੇ ਮੌਕੇ ਨਹੀਂ ਮਿਲੇ, ਪਰ ਇੰਗਲੈਂਡ ਦੌਰੇ ਤੇ ਉਸ ਨੇ ਆਪਣੀ ਯੋਗਤਾ ਸਾਬਤ ਕਰ ਦਿੱਤੀ ਹੈ। ਜੇਕਰ ਉਹ ਘਰੇਲੂ ਕ੍ਰਿਕਟ ਵਿੱਚ ਵੀ ਐਸਾ ਹੀ ਪ੍ਰਦਰਸ਼ਨ ਕਰਦਾ ਰਿਹਾ ਤਾਂ ਨਿਸ਼ਚਿਤ ਤੌਰ ਤੇ ਉਸ ਨੂੰ ਭਵਿੱਖ ਵਿੱਚ ਟੀਮ ਇੰਡੀਆ ਦੀ ਜਰਸੀ ਮਿਲ ਸਕਦੀ ਹੈ। ਇਸ ਸਮੇਂ ਭਾਰਤ ਦੀਆਂ ਕਈ ਟੀਮਾਂ ਇੰਗਲੈਂਡ ਦੌਰੇ ਤੇ ਹਨ। ਮੁੱਖ ਟੀਮ ਤੋਂ ਇਲਾਵਾ ਮਹਿਲਾ ਟੀਮ, ਅੰਡਰ 19 ਟੀਮ ਅਤੇ ਕਈ ਭਾਰਤੀ ਖਿਡਾਰੀ ਕਾਊਂਟੀ ਟੀਮਾਂ ਵਿੱਚ ਵੀ ਖੇਡ ਰਹੇ ਹਨ। ਇਹਨਾਂ ਵਿੱਚੋਂ ਮੁੰਬਈ ਇਮਰਜਿੰਗ ਟੀਮ ਵੀ ਇੱਕ ਅੰਗਰੇਜ਼ੀ ਟੀਮ ਦੇ ਖਿਲਾਫ ਮੈਚ ਵਿੱਚ ਹਿੱਸਾ ਲੈ ਰਹੀ ਹੈ, ਜਿੱਥੇ ਨੌਜਵਾਨ ਖਿਡਾਰੀ ਮਸ਼ੀਰ ਖਾਨ ਨੇ ਬੱਲੇ ਨਾਲ ਕਮਾਲ ਕਰ ਦਿੱਤਾ ਹੈ। ਖਬਰ ਨੂੰ ਅੰਤ ਤੱਕ ਦੇਖਣ ਲਈ ਧੰਨਵਾਦ।